ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਦਿਲਚਸਪ ਸਵਾਲ ਦਾ ਜਵਾਬ। ਤੁਸੀਂ ਦੇਖਿਆ ਹੋਵੇਗਾ, ਅਸੀਂ ਆਪਣੀਆਂ ਅੱਖਾਂ ਨੂੰ ਲਗਾਤਾਰ ਖੁੱਲ੍ਹੀਆਂ ਕਿਉਂ ਨਹੀਂ ਰੱਖ ਸਕਦੇ? ਆਓ ਜਾਣਦੇ ਹਾਂ ਇਸ ਦਾ ਕਾਰਨ। ਪਲਕਾਂ ਅੱਖਾਂ ਦੀ ਰੋਸ਼ਨੀ ਨੂੰ ਸੁਰੱਖਿਆ ਪ੍ਰਦਾਨ ਕਰਦੀਆਂ ਹਨ। ਇਹ ਪਲਕਾਂ ਖਾਸ ਚਮੜੀ ਅਤੇ ਰੇਸ਼ਿਆਂ ਨਾਲ ਬਣੀਆਂ ਹੁੰਦੀਆਂ ਹਨ, ਜੋ ਨਾ ਸਿਰਫ ਅੱਖਾਂ ਦੀ ਰੋਸ਼ਨੀ ਨੂੰ ਸਿੱਧੀ ਸੱਟ ਤੋਂ ਬਚਾਉਂਦੀਆਂ ਹਨ, ਸਗੋਂ ਇਸ ਦੀ ਸਤ੍ਹਾ ਨੂੰ ਨਮੀ ਯੁਕਤ ਵੀ ਰੱਖਦੀਆਂ ਹਨ। ਅੱਖਾਂ ਦੇ ਸਹੀ ਢੰਗ ਨਾਲ ਕੰਮ ਕਰਦੇ ਰਹਿਣ ਲਈ ਇਹ ਬਹੁਤ ਜ਼ਰੂਰੀ ਹੈ ਕਿ ਕਾਰਨੀਆ ਹਮੇਸ਼ਾ ਨਮੀ ਯੁਕਤ ਰਹੇ, ਤੇ ਇਹ ਤਾਂ ਹੀ ਸੰਭਵ ਹੈ ਜਦੋਂ ਸਾਡੀਆਂ ਪਲਕਾਂ ਸਮੇਂ-ਸਮੇਂ ਤੇ ਬੰਦ ਹੁੰਦੀਆਂ ਰਹਿਣ। ਜਦੋਂ ਕੋਈ ਵਿਅਕਤੀ ਜਾਗਦਾ ਹੈ ਤਾਂ ਪਲਕਾਂ ਆਪਣੇ ਆਪ ਹੀ ਸਮੇਂ-ਸਮੇਂ ਤੇ ਝਪਕਦੀਆਂ ਜਾਂਦੀਆਂ ਹਨ ਅਤੇ ਅੱਖਾਂ ਨੂੰ ਨਮੀ ਪ੍ਰਦਾਨ ਕਰਦੀਆਂ ਹਨ। ਪਰ ਜਦੋਂ ਵਿਅਕਤੀ ਸੌਂਦਾ ਹੈ ਤਾਂ ਪਲਕਾਂ ਬੰਦ ਹੋ ਜਾਂਦੀਆਂ ਹਨ ਅਤੇ ਇਸ ਤਰ੍ਹਾਂ ਅੱਖਾਂ ਨੂੰ ਢੱਕ ਦਿੰਦੀਆਂ ਹਨ, ਜਿਸ ਕਾਰਨ ਉਹਨਾਂ ਦੀ ਨਮੀ ਉੱਡ ਨਹੀਂ ਸਕਦੀ। ਇਹੀ ਕਾਰਨ ਹੈ ਕਿ ਨੀਂਦ ਦੌਰਾਨ ਅੱਖਾਂ ਨੂੰ ਨਮੀ ਯੁਕਤ ਰੱਖਣ ਲਈ ਵਾਰ-ਵਾਰ ਪਲਕ ਝਪਕਣ ਦੀ ਲੋੜ ਨਹੀਂ ਹੈ। ਮਿਲਦੇ ਹਾਂ ਕਿਸੇ ਹੋਰ ਐਪੀਸੋਡ ਵਿੱਚ ਨਵਾਂ ਦਿਲਚਸਪ ਸਵਾਲ ਲੈ ਕੇ। ਧੰਨਵਾਦ।